ਬੀਤੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਇੱਕ ਸੋਸ਼ਲ ਮੀਡੀਆ ਤੇ ਰੌਲਾ ਚੱਲ ਰਿਹਾ ਸੀ ਤੇ ਰੌਲਾ ਮਤਲਬ ਕਿ ਐਂ ਲੱਗਦਾ ਸੀ ਜਿਵੇਂ ਵੀ ਬਹੁਤ ਹੀ ਕਹਿ ਲਓ ਵੀ ਬੇਵਕੂਫਾਂ ਵਾਲਾ ਰੌਲਾ ਤੇ ਜਾਂ ਫਿਰ ਬਹੁਤ ਹੀ ਅਣਖ ਵਾਲੀ ਗੱਲ ਵੀ ਆਈ, ਕਿਉਂਕਿ ਲੋਕਾਂ ਨੇ ਵੱਖੋ ਵੱਖਰੀਆਂ ਆਪਣੀਆਂ ਰਾਇਆਂ ਦਿੱਤੀਆਂ, ਵਿਚਾਰ ਦਿੱਤੇ। ਜਿਹੜੀ ਇੱਕ ਉਹ ਟਰੈਕਟਰ ਵਾਲੀ ਕੁੜੀ ਦੀ ਵੀਡੀਓ ਵਾਇਰਲ ਹੋਈ, ਉਹਦੇ ਮੰਗੇਤਰ ਤੇ ਦੋਸ਼ ਲਾਏ ਗਏ ਕਿ ਉਹਨਾਂ ਨੇ ਵੀਡੀਓ ਵਾਇਰਲ ਕੀਤੀ ਆ। ਪਰ ਇਹ ਘਟਨਾ ਨੇ ਸਾਨੂੰ ਇੰਨਾ ਕੁ ਜ਼ਰੂਰ ਸਿਖਾਤਾ ਵੀ ਜਿਵੇਂ ਸਿਆਣੇ ਕਹਿੰਦੇ ਵੀ ਆਪਦੇ ਕੰਮ ਨਾਲ ਕੰਮ ਰੱਖੋ, ਬਾਹਲਾ ਗਿਆਨਵਾਨ ਹੋਣ ਦੀ ਜਾਂ ਬਾਹਲਾ ਗਿਆਨ ਵੰਡਣ ਦੀ ਇਹੋ ਜਿਹੀ ਗੱਲਬਾਤ ਆ ਜਿਹੜੀ ਉਹਦੇ ਤੋਂ ਗੁਰੇਜ਼ ਹੀ ਕਰ ਲੈਣਾ ਚਾਹੀਦਾ, ਫਿਰ ਤੁਸੀਂ ਚੰਗੇ ਰਹਿੰਦੇ ਹੋ। ਇਹੋ ਜਿਹਾ ਹੀ ਕੁਝ ਵਾਪਰਿਆ, ਲੋਕ ਇਹ ਮਹਿਸੂਸ ਕਰਦੇ ਵੀ ਇਹੋ ਜਿਹੀ ਗੱਲ ਹੀ ਬਣੀ ਜਿਹੜੀ ਇਹ ਉੱਪਲ ਫਾਰਮ ਵਾਲੀ ਕੁੜੀ ਦੀ ਤੇ ਉਹਦਾ ਜਿਹੜਾ ਮੰਗੇਤਰ ਸੀ ਪ੍ਰਭ ਸੀ, ਉਹਨਾਂ ਦੀਆਂ ਵੀਡੀਓ ਵਡੀਓ ਲੀਕ ਹੋ ਗਈਆਂ ਗਲਤ। ਤੇ ਉਦੋਂ ਬਾਅਦ ਚੋਂ ਮੈਨੂੰ ਲੱਗਦਾ ਵੀ ਬਹੁਤ ਥੋੜ੍ਹੇ ਲੋਕਾਂ ਨੂੰ ਪਤਾ ਸੀ, ਜਦੋਂ ਮੀਡੀਆ ਦੇ ਵਿੱਚ ਗੱਲ ਆਈ, ਕੁੜੀ ਨਾਲ ਨਜਾਇਜ਼ ਧੱਕੇ ਦੀ ਗੱਲ ਆਈ, ਤੇ ਫਿਰ ਸੁਭਾਵਿਕ ਸੀ ਕਿ ਚੰਗੀਆਂ ਸੋਚਾਂ ਵਾਲੇ ਲੋਕਾਂ ਨੂੰ ਲੱਗਿਆ ਕਿ ਮਾੜੀ ਗੱਲ ਆ ਵੀ ਜਿਹਦੇ ਘਰ ਦਾ ਉਹਨੇ ਕੁੜੀ ਨੇ ਸ਼ਿੰਗਾਰ ਬਣਨਾ ਸੀ, ਜਿਹਦੇ ਘਰ ਦੀ ਰੌਣਕ ਬਣਨਾ ਸੀ, ਜਿਹਦੀ ਇੱਜ਼ਤ ਆਬਰੂ ਬਣਨਾ ਸੀ, ਉਹ ਲੜਕੀ ਦੇ ਉੱਤੇ ਏਡੀ ਵੱਡੀ ਉਂਗਲ ਚੱਕੀ ਗਈ, ਐਡਾ ਵੱਡਾ ਉਹਦੇ ਨਾਲ ਜ਼ਿੰਦਗੀ ਦਾ ਖਿਲਵਾੜ ਕੀਤਾ ਗਿਆ। ਉਹਦੇ ਸੰਬੰਧ ਦੇ ਵਿੱਚ ਤੁਹਾਨੂੰ ਗੱਲਬਾਤ ਅਸੀਂ ਜਿੱਥੇ ਕੰਟੀਨਿਊ ਕਰ ਰਹੇ ਹਾਂ, ਆਓ ਫਿਰ ਤੁਹਾਨੂੰ ਮੈਂ ਸੁਣਾਉਣਾ ਵੀ ਅੱਜ ਦੀ ਰਿਪੋਰਟ ਕੀ ਹੈ, ਵੀ ਕੀ ਬਣਿਆ ਕੀ ਹੈ ਅੱਜ ਉੱਥੇ।
ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਹੈ। ਤੇ ਮੇਰੀ ਇੱਕ ਰਿਕੁਐਸਟ ਹੈ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਾਉਣੀਆਂ ਆ ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕਦੇ। ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਹੈ। ਤੇ ਮੇਰੀ ਇੱਕ ਰਿਕੁਐਸਟ ਹੈ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਾਉਣੀਆਂ ਆ ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ ਜੋ ਪਿਛਲੇ ਕੁਝ
ਸੋ ਇਹ ਜਿਹੜੀ ਉੱਪਲ ਫਾਰਮ ਵਾਲੀ ਕੁੜੀ ਤੇ ਮੁੰਡੇ ਦਾ ਰੌਲਾ ਜਾਂ ਕਾਫੀ ਸੀਗਾ, ਵੱਖੋ ਵੱਖਰੀਆਂ ਇੰਟਰਵਿਊਜ਼ ਕੱਲ੍ਹ ਅਚਾਨਕ ਦੋਨਾਂ ਪਰਿਵਾਰਾਂ ਵੱਲੋਂ ਦਿੱਤੀਆਂ ਗਈਆਂ ਤੇ ਪਰ ਬਹੁਤ ਲੋਕਾਂ ਨੂੰ ਇਹ ਵੀ ਲੱਗਿਆ ਕਿ ਇਹਨਾਂ ਦਾ ਮਸਲਾ ਸੀਗਾ ਜਿਹੜਾ ਇਹਨਾਂ ਨੂੰ ਆਪ ਦੇ ਵਿੱਚ ਹੀ ਨਿਪਟਾ ਲੈਣਾ ਚਾਹੀਦਾ ਸੀ। ਇੱਕ ਸਮਾਜ ਸੇਵੀ ਨੂੰ ਵੀ ਇਹਨਾਂ ਨੇ ਇਨਫੋਰਮ ਕੀਤਾ, ਯਾਦ ਕੀਤਾ ਵੀ ਸ਼ਾਇਦ ਅੰਮ੍ਰਿਤਪਾਲ ਮਹਿਰੋਂ ਆ ਜੇ ਤਾਂ ਸਾਨੂੰ ਇਨਸਾਫ ਦਵਾ ਦੂਗਾ। ਪੁਲਿਸ ਤੇ ਵੀ ਕਾਫੀ ਉਂਗਲਾਂ ਚੱਕੀਆਂ, ਪਰ ਹੁਣ ਹੁੰਦੀ ਉਦੋਂ ਦੀ ਗੱਲ ਜੀ ਇੱਥੇ ਨਿਬੜੀ ਵੀ ਇਹ ਪਰਿਵਾਰ ਆਪਸ 'ਚ ਬੈਠ ਗਿਆ, ਇਹਨਾਂ ਨੇ ਗੱਲ ਨਿਬੇੜ ਲਈ ਤੇ ਇਹਨਾਂ ਨੇ ਹੁਣ ਬੇਨਤੀ ਕੀਤੀ ਹੈ ਸਾਰੇ ਜਿੱਥੇ ਜਿੱਥੇ ਵੀ ਸੋਸ਼ਲ ਮੀਡੀਆ ਤੇ ਕਹਿੰਦੇ ਸਾਡੀ ਕੋਈ ਫੋਟੋ ਵੀਡੀਓ ਪਈ ਕਰੀ ਕਰਾਈ ਹੈ ਤੇ ਉਹ ਭਾਈ ਡਿਲੀਟ ਕਰ ਦਿਓ ਤਾਂ ਜੋ ਅਸੀਂ ਆਉਣ ਵਾਲੀ ਜ਼ਿੰਦਗੀ ਹੈ ਜਿਹੜੀ ਉਹ ਸੌਖੀ ਆਪਦੀ ਕੱਢ ਸਕੀਏ। ਪਰ ਹੁਣ ਇੱਥੇ ਗੱਲ ਇਹ ਵੀ ਆਉਂਦੀ ਹੈ ਵੀ ਸਾਡੇ ਲੋਕ ਫਿਰ ਬਹੁਤ ਇਮੋਸ਼ਨਲ ਹੋ ਜਾਂਦੇ ਆ, ਕਈ ਕਈ ਰੈਫਰੈਂਸਸ ਦੇ ਸਕਦੇ ਆ, ਪਰ ਇਹਨਾਂ ਵਾਲੇ ਕੇਸ ਦੇ ਵਿੱਚ ਵੀ ਹੈ ਵੀ ਸਾਨੂੰ ਥੋੜ੍ਹਾ ਜਿਹਾ ਕਾਨੂੰਨ ਵਾਲੇ ਪਾਸੇ ਨੂੰ ਚੱਲਣਾ ਚਾਹੀਦਾ, ਜਾਂ ਫਿਰ ਕਾਨੂੰਨ ਕੋਲੇ ਜਾਣ ਤੋਂ ਪਹਿਲਾਂ ਆਪਦੇ ਆਪ ਨੂੰ ਇੰਨਾ ਕੁ ਲਿਮਟ ਰੱਖੋ ਵੀ ਅਸੀਂ ਕੱਲ੍ਹ ਨੂੰ ਜਿਹੜੀ ਵਿਗੜੀ ਗੱਲਬਾਤ ਹੈ, ਕੱਲ੍ਹ ਨੂੰ ਸਾਡੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਘਟਨਾਵਾਂ ਹੋ ਸਕਦੀਆਂ ਜਾਂ ਸਾਨੂੰ ਦੁੱਖ ਦਰਦ ਪੀੜਾ ਝੱਲਣੀ ਪੈ ਸਕਦੀ ਹੈ, ਉਹ ਗੱਲਾਂ ਤੋਂ ਸਾਨੂੰ ਭਾਈ ਬਚਣਾ ਚਾਹੀਦਾ। ਪਹਿਲਾਂ ਹੀ ਆਪਦੇ ਆਪ ਨੂੰ ਉਨਾ ਕੁ ਕਿਸੇ ਵੀ ਰਿਸ਼ਤੇ ਦੇ ਵਿੱਚ ਬੰਨ੍ਹ ਕੇ ਰੱਖੋ ਵੀ ਤੁਹਾਨੂੰ ਕੱਲ੍ਹ ਨੂੰ ਪਛਤਾਵਾ ਨਾ ਹੋਵੇ। ਨਹੀਂ ਫਿਰ ਉਹ ਹੁੰਦਾ ਵੀ ਜਿਵੇਂ ਇੱਕ ਮੁਹਾਵਰਾ ਜਿਹਾ ਵੀ ਹੁੰਦਾ ਵੀ ਯਾਰੀ ਲੱਗੀ ਤੋਂ ਪਤਾ ਨਹੀਂ ਲਵਾ ਤੇ ਤਖਤ ਤੇ ਟੁੱਟੀ ਤੋਂ ਚੁਗਾਠ ਪੱਟ ਲਈ। ਤੇ ਫਿਰ ਇਹ ਖਾਸ ਹੈ ਜੀ ਗੱਲਬਾਤ ਇਹ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੇ ਵਿੱਚ ਕਿ ਇੱਕ ਦੂਜੇ ਦੀ ਬਦਖੋਹੀ ਕਰਨ ਲੱਗੇ ਵੀ ਮਿੰਟ ਲਾਉਂਦੇ ਨੇ ਤੇ ਇੱਕ ਦੂਜੇ ਤੇ ਫਿਰ ਦੋਸ਼ ਲੱਗਣ ਲੱਗਦੇ ਨੇ ਤੇ ਬਾਅਦ ਦੇ ਵਿੱਚ ਹੁੰਦਾ ਹੁੰਦਾ ਕੁਝ ਨਹੀਂ, ਇਹਦੇ ਹੋਣਾ ਦੇਖੋ ਸਮਝੌਤਾ ਹੀ ਆ। ਮੇਰਾ ਬਾਪੂ ਕਹਿੰਦਾ ਹੁੰਦਾ ਵੀ ਸ਼ੇਰਾ ਜਿੰਨੀ ਜਿਹਦੇ ਨਾਲ ਮਰਜ਼ੀ ਲੜਾਈ ਲੜ ਲਿਓ, ਐਂਡ ਤੇ ਆ ਕੇ ਪੰਚਾਇਤ 'ਚ ਨਿਬੜਦੀ ਆ ਗੱਲ, ਜਾਂ ਰਾਜੀਨਾਮੇ ਤੇ ਕਿਤੇ ਕੰਪਰੋਮਾਈਜ਼ ਤੇ ਹੀ ਨਿਬੜਦੀ ਆ। ਗੱਲ ਕਰ ਰਿਹਾ ਮੈਂ ਲੜਾਈ ਦੀ, ਧੋਖਾ ਧੜੀ ਜਾਂ ਕੋਈ ਫਰਾਡ ਕਰਨਾ ਉਹ ਤਾਂ ਜੇਲ੍ਹ ਤੇ ਹੀ ਨਿਬੜੂਗੀ ਨਾ, ਪਰ ਜਿਹੜੀ ਤੁਹਾਡੀ ਊਈਂ ਕਿਸੇ ਨਾਲ ਕਚੀਰਾ ਜਿਹੀ ਕਰੀ ਬੈਠੇ ਹੋ ਉਹਦੀ ਗੱਲ ਤੁਹਾਡੀ ਰਾਜੀਨਾਮੇ ਤੇ ਹੀ ਮੁੱਕਣੀ ਹੈ। ਸੋ ਆਪਦੇ ਰੌਲਿਆਂ ਨੂੰ ਓਨਾ ਕੁ ਵਧਾਓ, ਆਪਦੇ ਰਿਸ਼ਤਿਆਂ ਨੂੰ ਓਨਾ ਕੁ ਖਿਲਾਰੋ ਕਿ ਕੱਲ੍ਹ ਨੂੰ ਤੁਸੀਂ ਪਛਤਾਵਾ ਨਾ ਕਰਨਾ ਪਵੇ ਤੁਹਾਨੂੰ। ਨਹੀਂ ਫਿਰ ਕਈ ਵਾਰੀ ਆਪਾਂ ਵੱਧ ਐਕਸੈਸ ਆਪਦੀ ਜ਼ਿੰਦਗੀ ਦਾ ਆਪਦੇ ਪਾਰਟਨਰ ਨੂੰ ਦੇ ਦਿੰਦੇ ਹਾਂ ਤੇ ਫਿਰ ਸਾਨੂੰ ਐਂ ਲੱਗਦਾ ਹੁੰਦਾ ਵੀ ਹੁਣ ਇਹੀ ਕਸੂਤੇ ਹੋ ਗਏ, ਹੁਣ ਸਾਡੇ ਤੇ ਐਂ ਹੋ ਜੂ, ਹੁਣ ਸਮਾਜ ਸਾਡੇ ਬਾਰੇ ਕੀ ਸੋਚੂ। ਇਹੋ ਜਿਹੀਆਂ ਉਂਗਲਾਂ ਤੁਹਾਡੇ ਤੇ ਚੱਕੀਆਂ ਜਾਣ। ਇਦੋਂ ਪਹਿਲਾਂ ਆਪ ਹੀ ਸਿਆਣੇ ਹੋ ਜਾਓ ਸੱਜਣੋ, ਜ਼ਿੰਦਗੀ ਵੀ ਤੁਹਾਡੀ ਆ, ਤੁਹਾਨੂੰ ਆਪਦੇ ਮੋਢਿਆਂ ਤੇ ਜਿਉਣੀ ਪੈਣੀ ਹੈ ਜਦੋਂ ਤੱਕ ਤੁਹਾਡੇ ਸਾਹ ਚੱਲਦੇ ਆ। ਬਾਅਦ ਚੋਂ ਤੁਹਾਨੂੰ ਦੋ ਬੰਦੇ ਚੱਕ ਕੇ ਸੁੱਟ ਦੇਣ, ਚਾਰ ਚੱਕ ਕੇ ਸੁੱਟ ਦੇਣ, ਮਚਾ ਦੇਣ, ਦੱਬ ਦੇਣ, ਉਹ ਖੈਰ ਬਹੁਤਾ ਕੋਈ ਫਰਕ ਨਹੀਂ ਪੈਂਦਾ, ਇਹ ਜੱਗ ਜਿਉਂਦਿਆਂ ਦੇ ਮੇਲੇ ਆ। ਸੋ ਆਪਦੇ ਆਪ ਨੂੰ, ਆਪਦੇ ਬੱਚਿਆਂ ਨੂੰ ਇੰਨਾ ਕੁ ਪ੍ਰਿਪੇਅਰ ਕਰੋ ਵੀ ਤੁਹਾਨੂੰ ਕੱਲ੍ਹ ਨੂੰ ਇਹੋ ਜਿਹਾ ਰਿਗਰੈਟ ਨਾ ਕਰਨਾ ਪਵੇ। ਤੇ ਸਭ ਤੋਂ ਜ਼ਿਆਦਾ ਮੈਨੂੰ ਇਸ ਕੇਸ ਦੇ ਵਿੱਚ ਤਰਸ ਆਇਆ ਜੀ, ਆ ਜਿਹੜਾ ਨੀਲਾ ਪਰਨਾ ਬੰਨੀ ਲੜਕੀ ਦਾ ਪਿਓ ਬੈਠਾ, ਮਤਲਬ ਕਿ ਵੀ ਉਹਦੇ ਜੱਟ ਜ਼ਿਮੀਂਦਾਰ ਦੇ ਇੱਕ ਚਿੱਤ ਚ ਆਈ ਹੋਣੀ ਵੀ ਜੇ ਮੇਰਾ ਮੁੰਡਾ ਹੁੰਦਾ, ਮਤਲਬ ਕਿ ਕਿਉਂਕਿ ਇਹਨਾਂ ਦੇ ਔਲਾਦ ਆ ਜਿਹੜੀ ਉਹ ਕੱਲੀ ਲੜਕੀ ਹੈ, ਕਿਤੇ ਨਾ ਕਿਤੇ ਉਹਨੂੰ ਚਿੱਤ ਸ਼ਾਇਦ ਆਉਂਦੀ ਹੋਊ ਵੀ ਜੇ ਮੇਰੇ ਪੁੱਤ ਹੁੰਦਾ ਸ਼ਾਇਦ ਅੱਜ ਕੋਈ ਕਹਾਣੀ ਹੋਰ ਹੁੰਦੀ, ਸ਼ਾਇਦ ਇੰਨੀ ਕੁੜੀ ਨੂੰ ਨਾ ਖੁੱਲ੍ਹ ਦਿੰਦਾ। ਤੇ ਫਿਰ ਇਹ ਗੱਲ ਜਦੋਂ ਇਕੁਐਲਿਟੀ ਤੇ ਆ ਜਾਂਦੀ ਆ, ਉਦੋਂ ਜਿਵੇਂ ਅੱਜ ਕੱਲ੍ਹ ਕਿਹਾ ਜਾਂਦਾ ਵੀ ਲੜਕਾ ਤੇ ਲੜਕੀ ਉਹ ਬਰਾਬਰ ਹੈ, ਬਰਾਬਰ ਦੇ ਅਧਿਕਾਰ ਦਿਓ, ਅਸੀਂ ਵੀ ਉਸ ਚੀਜ਼ ਦੇ ਹੱਕ ਦੇ ਵਿੱਚ ਆ। ਪਰ ਆਪਦੇ ਬੱਚਿਆਂ ਨੂੰ ਜੇ ਤੁਸੀਂ ਇੰਨਾ ਹੀ ਨਹੀਂ ਸਿਖਾ ਸਕਦੇ ਵੀ ਪੁੱਤ ਇੱਥੋਂ ਤੱਕ ਤੇਰੀ ਮਰਿਆਦਾ, ਇੱਥੋਂ ਤੱਕ ਤੇਰੀ ਕੋਈ ਲਿਮਟ ਹੈ, ਇੰਨਾ ਕੁ ਤੂੰ ਖੁੱਲ੍ਹਣਾ, ਇੰਨਾ ਕੁ ਤੂੰ ਆਹ ਕਰਨਾ, ਇੰਨਾ ਤੂੰ ਨਹੀਂ ਕਰਨਾ, ਇੰਨਾ ਜੇ ਐਂ ਕਰੇਗਾ ਤੇਰਾ ਮਾੜਾ ਹੋਊ, ਇੰਨਾ ਜੇ ਐਂ ਕਰੇਗਾ ਚੰਗਾ ਹੋਊਗਾ।
ਤੇ ਫਿਰ ਤੁਸੀਂ ਵੀ ਜੇ ਇਹ ਨਹੀਂ ਸਿਖਾ ਸਕਦੇ ਤਾਂ ਤੁਸੀਂ ਇੱਕ ਅਸਫਲ ਮਾਪੇ ਹੋ, ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਤੁਸੀਂ ਪਹਿਲਾਂ ਹੀ ਆਪਦੇ ਬੱਚਿਆਂ ਨੂੰ ਉਨਾ ਕੁ ਪ੍ਰੇਰਿਤ ਕਰਕੇ ਰੱਖੋ ਵੀ ਸ਼ੇਰਾ, ਧੀਏ, ਪੁੱਤ, ਇਹ ਗਲਤ ਹੋ ਸਕਦੀ ਜ਼ਿੰਦਗੀ ਦੇ ਵਿੱਚ। ਤੇ ਬਾਕੀ ਸਾਰਿਆਂ ਨੂੰ ਇੱਥੇ ਸਾਡੇ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਨਾ ਵੀ ਨਿਆਣੇ ਬਾਅਦ ਚੋਂ ਘਰਦਿਆਂ ਨੂੰ ਦੱਸਦੇ ਆ ਵੀ ਆਪਾਂ ਵਿਆਹ ਵੂ ਕਰਾ ਲੈਣਾ ਜੀ, ਉਹ ਮੈਂ ਫਲਾਨੀ ਗੁੱਡੀ ਨੂੰ ਪਸੰਦ ਕਰਦਾ ਜੀ, ਫਲਾਣੇ ਮੁੰਡੇ ਨੂੰ। ਰਿਸ਼ਤੇ ਆਉਣ ਵਾਲੀ ਜ਼ਿੰਦਗੀ ਦੇ ਪਹਿਲਾਂ ਹੀ ਬੱਚੇ ਚੁਣ ਲੈਂਦੇ ਆ, ਪਹਿਲਾਂ ਹੀ ਚਲੋ ਸਾਰੀ ਜਿੰਨਾ ਵੀ ਉਹਨਾਂ ਦਾ ਲੈਣ ਦੇਣ ਹੁੰਦਾ ਉਹ ਸਾਰਾ ਪਹਿਲਾਂ ਹੀ ਕਰ ਲੈਂਦੇ ਆ। ਪਰ ਕਿਤੇ ਨਾ ਕਿਤੇ ਇਹ ਮੈਨੂੰ ਲੱਗਦਾ ਹੋਰਨਾਂ ਮਾਪਿਆਂ ਦੇ ਲਈ ਵੀ ਇੱਕ ਸਬਕ ਬਣੂ ਵੀ ਆਪਦੇ ਧੀ ਪੁੱਤ ਨੂੰ ਵਿਆਹਾਂ ਤੋਂ ਪਹਿਲਾਂ ਦਿੱਤੀ ਇੰਨੀ ਖੁੱਲ੍ਹ ਕਈ ਵਾਰੀ ਫਿਰ ਸਮਾਜ ਦੇ ਵਿੱਚ ਇੱਕ ਜਲੂਸ ਬਣ ਕੇ ਰਹਿ ਜਾਂਦੀ ਆ। ਤੇ ਜਿਸ ਕਦਰ ਮੈਨੂੰ ਲੱਗਦਾ ਵੀ ਇਹਨਾਂ ਪਰਿਵਾਰਾਂ ਦਾ ਜਲੂਸ ਨਿਕਲਿਆ ਹੋਈ ਤਾਂ ਇਹਨਾਂ ਦੀ ਕੋਈ ਮਿਸ ਅੰਡਰਸਟੈਂਡਿੰਗ ਹੋਣੀ, ਕੋਈ ਤੀਜਾ ਹੋਵੇ ਜਾਂ ਦੋਨੇ ਇਹੀ ਹੋਣ, ਕੁਝ ਵੀ ਹੋਵੇ, ਹੁਣ ਨਿਕਲਿਆ ਤਾਂ ਇਹਨਾਂ ਦਾ ਵੀ ਜਲੂਸ ਹੀ ਹੈ ਨਾ। ਜ਼ਿੰਦਗੀ ਜਿਉਣੀ ਪੈਣੀ ਹੈ, ਜਿੰਨੇ ਸਾਹ ਲਿਖੇ ਵਾਹਿਗੁਰੂ ਨੇ ਓਨੇ ਜਿਉਣੇ ਪੈਣੇ ਆ। ਇਹ ਮੈਨੂੰ ਲੱਗਦਾ ਹੁੰਦਾ ਵੀ ਬੰਦਾ ਬਹੁਤੇ ਮਜਬੂਰ ਹੋ ਕੇ ਗਲਤ ਸਟੈਪ ਚੱਕ ਜਾਂਦੇ ਆ, ਉਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਪਰ ਫਿਰ ਵੀ ਇਹ ਨਿਆਣਿਆਂ ਨੇ ਬਹੁਤ ਵੱਡੀ ਗਲਤੀ ਕੀਤੀ। ਚਲੋ ਦੇਰ ਆਏ ਦਰੁਸਤ ਆਏ, ਆਪਦੀ ਜ਼ਿੰਦਗੀ ਜਿਉਂ ਸਕਦੇ ਆ। ਉਹ ਵਿਚਾਰੇ ਨੀਲੇ ਪਰਨੇ ਵਾਲੇ ਦੀ ਇੱਕੋ ਇੱਕ ਉਮੀਦ ਆ ਜੀ ਉਹ ਕੁੜੀ, ਕਿਉਂਕਿ ਉਹਦਾ ਧੀ ਵੀ ਉਹ ਆ, ਉਹਦੀ ਪੁੱਤ ਵੀ ਉਹ ਆ। ਉਹਨੇ ਜਿਹੜੀਆਂ ਗੱਲਾਂ ਆਪਦੀ ਪਤਨੀ ਨਾਲ ਕਰਨੀਆਂ ਸੀ ਜੇ ਉਹ ਜਿਉਂਦੀ ਹੁੰਦੀ ਤਾਂ ਇਸੇ ਧੀ ਨਾਲ ਹੀ ਹੁਣ ਉਹ ਗੱਲਾਂ ਕਰਨੀਆਂ ਇਹਨੇ ਵੀ ਪੁੱਤ ਆਏ ਸੀ ਜਾਂ ਭਗਵਾਨ ਨੇ ਆਏ ਸੀ। ਉਹ ਸਾਰੀਆਂ ਗੱਲਾਂ ਮਤਲਬ ਕਿ ਇਕੱਲੀ ਧੀ ਦੇ ਵਿੱਚ ਉਹਨੂੰ ਸਾਰੇ ਰਿਸ਼ਤੇ ਲੱਭਣੇ ਪੈ ਰਹੇ ਆ। ਤੇ ਅੱਜ ਉਹ ਵਿਚਾਰਾ ਸ਼ਰਮਸਾਰ ਹੋਇਆ ਬੈਠਾ, ਤੇ ਉਹ ਨਾਲ ਭਾਈ ਸਾਹਿਬ ਮੁੰਡੇ ਦੇ ਪਿਓ ਵੀ, ਉਹ ਵੀ ਮਤਲਬ ਮਾਪਿਆਂ ਦੇ ਲਈ ਤਾਂ ਬਦਨਾਮੀ ਹੁੰਦੀ ਆ। ਤੇ ਜਦੋਂ ਇਹ ਕੁੜੀ ਨੇ ਤੇ ਮੁੰਡੇ ਨੇ ਆਪਸੀ ਕੋਈ ਇਹੋ ਜਿਹੇ ਸਰੀਰਕ ਗਲਤ ਸੰਬੰਧ ਬਣਾ ਲਏ ਸੀ ਵਿਆਹ ਤੋਂ ਪਹਿਲਾਂ ਹੀ, ਤੇ ਉਦੋਂ ਮੈਨੂੰ ਨਹੀਂ ਲੱਗਦਾ ਵੀ ਨਾ ਮੁੰਡੇ ਨੇ ਘਰੇ ਦੱਸਿਆ ਹੋਣਾ ਨਾ ਕੁੜੀ ਨੇ ਦੱਸਿਆ ਹੋਣਾ। ਉਦੋਂ ਜਿਵੇਂ ਜੇ ਹੁੰਦਾ ਵੀ ਹਿਸਾਬ ਹਿਸਾਬ ਜਿਹੇ 'ਚ ਸਹੀ ਸਹੀ ਜਿਹੀ ਆਈ ਅਸੀਂ ਤਾਂ ਕਲੀਨ ਆ ਜਾਉ ਆ, ਤੇ ਬਾਅਦ ਚੋਂ ਫਿਰ ਉਹ ਯਾਰੀ ਟੁੱਟੀ ਤੋਂ ਤਖਤ ਤੇ ਪੱਟਣ ਵਾਲੀ ਗੱਲ ਹੋ ਜਾਂਦੀ ਹੈ। ਇਹੋ ਜਿਹੀਆਂ ਗੱਲਾਂ ਤੋਂ ਬਚਣਾ ਚਾਹੀਦਾ ਸਾਨੂੰ। ਆਪਦੇ ਆਓ ਬੱਚਿਆਂ ਨੂੰ ਐਜੂਕੇਟਡ ਕਰੀਏ, ਗੁੱਡ ਟੱਚ ਬੈਡ ਟੱਚ ਦਾ ਸਿਖਾਈਏ, ਸੈਕਸੁਅਲ ਐਜੂਕੇਸ਼ਨ ਤੋਂ ਅਵੇਅਰ ਕਰੀਏ, ਕਦਰਾਂ ਕੀਮਤਾਂ ਸਮਾਜ ਦੀਆਂ ਕੀ ਨੇ। ਠੀਕ ਆ, ਅੱਜ ਮਾਡਰਨ ਜ਼ਮਾਨਾ ਹੋ ਗਿਆ, ਮਾਡਰਨ ਜ਼ਮਾਨੇ ਦੇ ਵਿੱਚ ਸਾਨੂੰ ਐਂ ਲੱਗਦਾ ਹੈ ਵੀ ਅਸੀਂ ਪਿੱਛੇ ਹੀ ਨਾ ਰਹਿ ਜਾਈਏ। ਜਿਵੇਂ ਅੱਜ ਕੱਲ੍ਹ ਪੰਜਾਬੀ ਫਿਲਮ ਆ ਹੁਣ ਆਈ ਹੈ ਨਵੀਂ ਜੀ ਇੱਕ, ਉਹਦੇ 'ਚ ਸ਼ੂਗਰ ਡੈਡੀ ਦੀ ਗੱਲ ਹੋ ਰਹੀ ਹੈ ਜੀ ਬੜੇ ਓਪਨਲੀ, ਤੇ ਉਹ ਬੜੀ ਸਾਡੇ ਮੈਨੂੰ ਲੱਗਦਾ ਵੀ ਮਾੜੀ ਗੱਲ ਹੈ। ਉਦੋਂ ਪਹਿਲਾਂ ਕਿਹੜੀਆਂ ਕੰਟਰਾਸੈਪਟਿਵ ਪਿਲਸ ਹੁੰਦੀਆਂ ਜਿਹੜੀਆਂ, ਉਹਨਾਂ ਦੀ ਗੱਲ ਉਸੇ ਕੁੜੀ ਨੇ ਪਹਿਲਾਂ ਕੀਤੀ ਸੀ ਐਕਟਰਸ ਨੇ। ਸੋ ਹੌਲੀ ਹੌਲੀ ਸਾਨੂੰ ਇਹੋ ਜਿਹਾ ਕੁਝ ਪਰੋਸਿਆ ਜਾਂਦਾ ਤੇ ਫਿਰ ਸਾਨੂੰ ਇਹ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ ਮਤਲਬ ਕਿ ਇਹ ਗੱਲਾਂ ਆਮ ਲੱਗਣ ਲੱਗ ਜਾਂਦੀਆਂ। ਤੇ ਉਹਨਾਂ ਭੋਲੇ ਭਾਲੇ ਮਾਪਿਆਂ ਨੂੰ ਮੇਰੀ ਬੇਨਤੀ, ਸਪੈਸ਼ਲੀ ਜਿਹੜੇ ਪੰਜਾਬ ਦੇ ਵਿੱਚ ਵੱਸਦੇ ਨੇ, ਆਪਦੇ ਬੱਚਿਆਂ ਤੇ ਓਨਾ ਕੁ ਕੰਟਰੋਲ ਜ਼ਰੂਰ ਰੱਖੋ ਵੀ ਤੁਹਾਨੂੰ ਪਤਾ ਹੋਵੇ ਇਹਦੇ ਚੰਗੇ ਮਾੜੇ ਦਾ, ਕਿਉਂਕਿ ਉਹ ਤੁਹਾਡੇ ਜਣੇ ਆ। ਕੱਲ੍ਹ ਨੂੰ ਉਹਨਾਂ ਦਾ ਚੰਗਾ ਕੀਤਾ ਵੀ ਤੁਹਾਡੀ ਸ਼ਾਬਾਸ਼ ਹੈ, ਉਹਨਾਂ ਦਾ ਮਾੜਾ ਕੀਤਾ ਵੀ ਤੁਹਾਡੀ ਸ਼ਾਬਾਸ਼ ਹੈ ਜਾਂ ਲਾਹਨਤ ਹੈ ਵੀ ਤੁਸੀਂ ਉਹਨਾਂ ਨੂੰ ਇੰਨਾ ਕੰਟਰੋਲ ਨਹੀਂ ਕਰ ਸਕੇ। ਕਈ ਵਾਰੀ ਬੱਚੇ ਕੀ ਹੁੰਦੇ ਆ, ਮਾਪਿਆਂ ਨੂੰ ਬਹੁਤਾ ਹੀ ਅੰਡਰ ਐਸਟੀਮੇਟ ਕਰਦੇ, ਲੈ ਤੈਨੂੰ ਕੀ ਪਤਾ, ਮੇਰੀ ਫਰੈਂਡ ਤਾਂ ਐਂ ਕਹਿੰਦੀ, ਮੇਰਾ ਫਰੈਂਡ ਤਾਂ ਐਂ ਕਹਿੰਦਾ। ਜਾਂ ਫਿਰ ਉਹ ਜੇ ਮਾਪੇ ਉਹਨਾਂ ਨੂੰ ਕਹਿਣਗੇ ਪੁੱਤ ਉਹ ਫਲਾਣੇ ਰਿਸ਼ਤੇਦਾਰ ਦੇ ਜਾਂ ਫਲਾਨਾ ਆਪਾਂ ਐਂ ਕੋਈ ਰਿਚੁਅਲ ਪੁਰਾਣਾ ਕੋਈ ਰੀਤੀ ਰਿਵਾਜ ਨਾ, ਉਹ ਫਿਰ ਕਹਿੰਦੇ ਵੀ ਨਹੀਂ, ਮੇਰੇ ਲਈ ਮੇਰੀ ਨਵੀਂ ਦੁਨੀਆ ਹੀ ਸਾਰਾ ਕੁਛ ਹੈ। ਨਵੀਂ ਦੁਨੀਆ ਜਦੋਂ ਮੂੰਹ ਕੁੱਟਦੀ ਆ ਮੂਹਰੋਂ, ਜਿਵੇਂ ਆਹ ਰਿਸ਼ਤੇ ਦੇ ਵਿੱਚ ਹੋਇਆ, ਮੂੰਹ ਕੁੱਟਣ ਤੋਂ ਭਾਵ ਹੈ ਵੀ ਜਦੋਂ ਫਿਰ ਇੱਕ ਦੂਜੇ ਦੀ ਬਦਖੋਹੀ ਕਰਨ ਲੱਗਦੇ ਆ ਤੇ ਫਿਰ ਕੁਝ ਨਹੀਂ ਨਿਬੜਦਾ ਜੀ। ਮਾਪਿਆਂ ਦੇ ਲਈ ਮੈਨੂੰ ਬਹੁਤ ਇਹਨਾਂ ਦੇ ਲਈ ਸ਼ਰਮ ਆ ਰਹੀ ਹੈ ਵੀ ਉਹ ਸ਼ਾਇਦ ਡਿਜ਼ਰਵ ਨਹੀਂ ਕਰਦੇ, ਇਹਨਾਂ ਦੇ ਲਈ ਤੇ ਨਜ਼ਾਰੇ ਉਹਨਾਂ ਲਈ ਲਾਹਨਤ ਬਣ ਗਏ। ਇਹ ਚੰਗੀ ਜ਼ਮੀਨ ਜਾਇਦਾਦ ਵਾਲੇ ਦੋਨੇ ਪਰਿਵਾਰ ਸੀ, ਪਰ ਬਹੁਤ ਮਾੜੀ ਗੱਲ ਹੈ। ਤੇ ਬਾਕੀ ਮੁੰਡਿਆਂ ਲਈ ਮੈਂ ਸਖਤ ਕਹਿਣਾ ਚਾਹੁੰਦਾ ਵੀ ਸੱਜਣੋ ਦੇਖੋ, ਸਹੇਲੀ ਬੇਲੀ ਸਾਰਿਆਂ ਦੀ ਬਣ ਜਾਂਦੀ ਹੈ, ਸਾਰਿਆਂ ਜੇ 4 ਦਿਨ ਜਵਾਨੀ ਭੇਟ ਤੇ ਵੀ ਆਉਂਦੀ ਹੈ, ਇਹ ਗੱਲ ਤੁਸੀਂ ਹਮੇਸ਼ਾ ਯਾਦ ਰੱਖਿਆ ਕਰੋ। ਮੇਰਾ ਬਾਪੂ ਆਂਹਦਾ ਹੁੰਦਾ ਵੀ ਤੁਹਾਡੇ ਤੇ ਜਵਾਨੀ ਆਈ ਆ, ਗਾਂਹ ਵਾਲੀਆਂ ਪੀੜ੍ਹੀਆਂ ਤੇ ਆਉਣੀ ਆ। ਜੇ ਕਿਸੇ ਨੇ ਤੁਹਾਡੇ ਨਾਲ ਆਪਦਾ ਕੋਈ ਤਨ ਮਨ ਕੋਈ ਸ਼ੈ ਇਹੋ ਜਿਹੀ ਗੱਲਬਾਤ ਕੋਈ ਸਾਂਝੀ ਕਰ ਲਈ, ਠੀਕ ਹੈ, ਨਜ਼ਾਰੇ ਲਏ ਤੁਸੀਂ, ਬਹੁਤ ਚੀਜ਼ਾਂ ਪਰਦੇ ਵਾਲੀਆਂ ਹੁੰਦੀਆਂ, ਇਹ ਸਾਰਿਆਂ ਨੂੰ ਸਾਰਾ ਕੁਝ ਹੀ ਪਤਾ ਹੁੰਦਾ, ਤੁਸੀਂ ਕੋਈ ਨਿਵੇਕਲਾ ਨਹੀਂ ਕਰਤਾ ਹੁੰਦਾ। ਸੋ ਇੰਨਾ ਕੁ ਕੰਟਰੋਲ ਰੱਖਿਆ ਕਰੋ, ਇਹੀ ਸਾਡੀ ਬੇਨਤੀ, ਸਾਡੀ ਅਪੀਲ ਹੈ। ਤੇ ਸਾਡੀ ਇੰਨੀ ਕੁ ਬੇਨਤੀ ਨੂੰ ਤੁਸੀਂ ਸ਼ਾਇਦ ਜ਼ਰੂਰ ਮੰਨੋਗੇ ਕਿ ਇਸ ਵਾਪਰੀ ਘਟਨਾ ਤੋਂ ਅਸੀਂ ਸਬਕ ਲਈਏ। ਇਹ ਸੀ ਅੱਜ ਦੀ ਸਾਡੀ ਵਿਸ਼ੇਸ਼ ਰਿਪੋਰਟ, ਜਿਹਨੂੰ ਸਪਾਂਸਰ ਕੀਤਾ ਗਿਆ ਜੀ ਦਸ਼ਮੇਸ਼ ਆਟੋ ਬਾਡੀ ਵੱਲੋਂ। ਤੁਹਾਡਾ ਕੋਈ ਕਾਰ ਐਕਸੀਡੈਂਟ ਹੋ ਜਾਂਦਾ, ਟੋ ਸੇਵਾਵਾਂ ਚਾਹੀਦੀਆਂ, ਤੇ ਜਾਂ ਫਿਰ ਕਾਰ ਤੁਹਾਡੀ ਗੁੜੂ ਗੁੜੂ ਵਾਲੀ ਬਾਜ ਕਢਾਉਣ ਲਾਉਣੀ ਹੈ, ਤੇ ਜਾਂ ਇੰਜਨ 'ਚ ਖਰਾਬੀ ਆ ਗਈ, ਹਰ ਤਰ੍ਹਾਂ ਦੀਆਂ ਮਕੈਨੀਕਲ, ਹਰ ਤਰ੍ਹਾਂ ਦੀ ਬਾਡੀ ਸ਼ਾਪ ਤੋਂ ਹਰ ਤਰ੍ਹਾਂ ਦੀ ਬਾਡੀ ਰਿਪੇਅਰ ਦੀ ਸਰਵਿਸ ਤੁਹਾਨੂੰ ਮਿਲਦੀ ਹੈ ਦਸ਼ਮੇਸ਼ ਆਟੋ ਬਾਡੀ ਤੋਂ, 89 ਸਟੈਫਰਡ ਡਰਾਈਵ BRAMPTON, ਨੰਬਰ 905 459 1666 ਤੇ। ਆਓ ਫਿਰ ਵੇਲਾ ਹੋ ਚੁੱਕਿਆ ਜੀ ਖਬਰਾਂ ਦਾ। ਇਸ ਵੇਲੇ ਡਾਕਟਰ ਜਸਵੀਰ ਕੌਰ ਜੀ ਸਾਡੇ ਨਾਲ ਗੱਲ।